ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਗੁਰਦੁਆਰਾ ਸ਼ਹੀਦਾਂ ਸਾਹਿਬ। ਅੱਜ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਪੁਰਬ ਹੈ ਤੇ ਆਪਾਂ ਜਾ ਰਹੇ ਸੀ ਮੱਥਾ ਟੇਕਣ, ਤੇ ਮੈਂ ਸੋਚਿਆ ਕਿ ਨਾਲ ਹੀ ਵਲੌਗ ਬਣਾ ਲਿਆ ਜਾਏ ਤੇ ਸਾਰੀ ਸੰਗਤ ਨੂੰ ਨਾਲੇ ਆਪਾਂ ਦਰਸ਼ਨ ਕਰਾ ਦਾਂਗੇ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ। ਜੁੜੇ ਰਹੋ ਤੁਸੀਂ ਅੱਜ ਦੇ ਵਲੌਗ ਦੇ ਨਾਲ। ਹੁਣ ਸਾਨੂੰ ਵਲੌਗ ਬਣਾਉਣ ਦਾ ਜ਼ਿਆਦਾ ਟਾਈਮ ਮਿਲਦਾ ਨਹੀਂ ਹੈ ਕਿਉਂਕਿ ਘਰ ਦੇ ਵਿੱਚ ਵਿਆਹ ਹੈ ਤੇ ਹੁਣ ਵਿਆਹ ਦੀਆਂ ਸ਼ਾਪਿੰਗਾਂ ਜਿਹੜੀਆਂ ਉਹ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ ਤੇ ਬਹੁਤ ਹੀ ਮੁਸ਼ਕਲ ਨਾਲ ਟਾਈਮ ਕੱਢੀਦਾ ਵਲੌਗ ਬਣਾਉਣ ਲਈ। ਤੇ ਜਦੋਂ ਵਿਆਹ ਸਟਾਰਟ ਹੋਏਗਾ ਫਿਰ ਆਪਾਂ ਤੁਹਾਨੂੰ ਵਿਆਹ ਵਾਲੇ ਵਲੌਗ ਦਿਖਾਵਾਂਗੇ। ਆਪਾਂ ਬਸ ਥੋੜਾ ਟਾਈਮ ਤੱਕ ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਹਾਂ ਤੇ ਜੁੜੇ ਰਹੋ ਤੁਸੀਂ ਅੱਜ ਦੇ ਵਲੌਗ ਦੇ ਨਾਲ। ਲਓ ਜੀ, ਆਪਾਂ ਪਹੁੰਚ ਚੁੱਕੇ। ਇਹ ਜਿਹੜਾ ਖੰਡਾ ਬਣਿਆ ਹੋਇਆ ਬਿਲਕੁਲ ਚੌਂਕ ਦੇ ਵਿੱਚ ਤੇ ਸ਼ਹੀਦਾਂ ਸਾਹਿਬ ਇੱਥੋਂ ਬਿਲਕੁਲ ਹੀ ਨਾਲ ਹੈ। ਕਿੰਨੀ ਜ਼ਿਆਦੀ ਹੈ, ਸਾਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਨੇ। ਹੁਣ ਰਾਤ ਦਾ ਟਾਈਮ ਹੈ, ਪਰ ਪੂਰਾ ਭਰਿਆ ਹੋਇਆ ਸੰਗਤ ਨਾਲ। ਇਹ ਬਿਲਕੁਲ ਬਾਹਰ ਦਾ ਸਾਰਾ ਦ੍ਰਿਸ਼ ਹੈ। ਸਾਰੇ ਬਾਹਰ ਥਾਂ ਥਾਂ ਤੇ ਲੰਗਰ ਵੀ ਲੱਗੇ ਹੋਏ ਸੀ। ਸੰਗਤ ਜਿਹੜੀ ਆ ਉਹ ਲੰਗਰ ਛਕ ਰਹੀ ਹੈ। ਖੂਨ ਸ਼ਬਾਜ਼ ਸਿੰਘ ਜੀ ਸੁੱਤੇ ਹੋਏ ਆ ਤੇ ਦਾਦੂ ਨੇ ਉਹਨਾਂ ਨੂੰ ਚੁੱਕਿਆ ਹੋਇਆ ਹੈ। ਆਓ ਜੀ, ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ ਲਈ ਤੇ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰੋਂ। ਦੀਪਮਾਲਾ ਬਹੁਤ ਹੀ ਜ਼ਿਆਦਾ ਸੋਹਣੀ ਹੋਈ ਹੋਈ ਹੈ, ਡੈਕੋਰੇਸ਼ਨ ਵੀ ਬਹੁਤ ਸੋਹਣੀ ਕੀਤੀ ਹੋਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਇਹ ਜੀ ਬਿਲਕੁਲ ਸਾਹਮਣੇ ਐਂਟਰੀ ਗੇਟ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਇਹ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਹੈ ਜੀ। ਗੁਰਦੁਆਰਾ ਸਾਹਿਬ ਨੂੰ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸਜਾਇਆ ਹੋਇਆ ਹੈ। ਦੀਪਮਾਲਾ ਵੀ ਹੋਈ ਹੈ, ਫੁੱਲਾਂ ਨਾਲ ਵੀ ਸਜਾਇਆ ਗਿਆ ਹੈ।
ਹਾਂਜੀ, ਹੁਣ ਆਪਾਂ ਅੰਦਰ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ ਦੀਪਮਾਲਾ ਕਿੰਨੀ ਸੋਹਣੀ ਹੋਈ ਹੈ। ਗੁਰਦੁਆਰਾ ਸਾਹਿਬ ਵਿੱਚ ਸਜਾਵਟ ਜਿਹੜੀ ਫੁੱਲਾਂ ਦੀ ਉਹ ਬਹੁਤ ਸੋਹਣੀ ਕੀਤੀ ਗਈ ਹੈ ਤੇ ਤੁਹਾਨੂੰ ਵੀ ਆਪਾਂ ਜਾ ਕੇ ਅੰਦਰ ਦਰਸ਼ਨ ਕਰਾਉਂਦੇ ਹਾਂ ਸਾਰੇ। ਜੁੜੇ ਰਹੋ ਤੁਸੀਂ ਅੱਜ ਦੇ ਵਲੌਗ ਦੇ ਨਾਲ ਤੇ ਨਾਲੇ ਤੁਸੀਂ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਪਣੇ ਜਿਹੜੇ ਘਰ ਵਿੱਚ ਬੈਠੇ ਖੁਸ਼ੀਆਂ ਪ੍ਰਾਪਤ ਕਰੋ। ਬਿਲਕੁਲ ਸਾਹਮਣੇ ਜਿਹੜਾ ਕੀਰਤਨ ਦਰਬਾਰ ਉਹ ਚੱਲ ਰਿਹਾ ਦੀਵਾਨ ਹਾਲ ਦੇ ਵਿੱਚ ਤੇ ਉਹਨਾਂ ਦੀ ਸਕਰੀਨ ਜਿਹੜੀ ਹੈ ਉਹ ਬਾਹਰ ਦਰਬਾਰ ਦੇ ਬਾਹਰ ਲਾਈ ਹੋਈ ਹੈ ਤੇ ਸੰਗਤ ਇੱਥੇ ਬੈਠ ਕੇ ਵੀ ਦੀਵਾਨ ਦਾ ਆਨੰਦ ਮਾਣ ਰਹੀ ਹੈ। ਆ ਦੇਖ ਸਕਦੇ ਹੋ ਕਿੰਨੀ ਸੰਗਤ ਜਿਹੜੀ ਉਹ ਆਈ ਹੋਈ ਹੈ ਮੱਥਾ ਟੇਕਣ ਲਈ, ਕਿਉਂਕਿ ਅੱਜ ਸ਼ਨੀਵਾਰ ਹੈ ਤੇ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਚੁਪਹਿਰਾ ਸਾਹਿਬ ਵੀ ਹੈ ਤੇ ਸੰਗਤ ਜਿਹੜੀ ਦੂਰ ਦੂਰ ਦੀ ਉਹ ਰਾਤ ਨੂੰ ਹੀ ਆ ਜਾਂਦੀ ਹੈ, ਕਿਉਂਕਿ ਕੱਲ੍ਹ ਫਿਰ ਤੜਕੇ ਉਹਨਾਂ ਨੇ ਚੁਪਹਿਰਾ ਸਾਹਿਬ ਕੱਟਣਾ ਹੁੰਦਾ ਹੈ। ਇਹ ਜੀ ਕੜਾਹ ਪ੍ਰਸ਼ਾਦ ਦੇ ਕਾਊਂਟਰ, ਇੱਥੋਂ ਤੁਸੀਂ ਜਿਹੜੀ ਇਹ ਦੇਗ ਕਰਵਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਾਉਣ ਲਈ। ਜੁੜੇ ਰਹੋ ਤੁਸੀਂ ਵਲੌਗ ਦੇ ਨਾਲ। ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਜੀ ਅੰਦਰ ਗੁਰਦੁਆਰਾ ਸਾਹਿਬ ਦੇ ਮੱਥਾ ਟੇਕਣ ਲਈ ਤੇ ਫੁੱਲਾਂ ਦੀ ਸਜਾਵਟ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਕੀਤੀ ਹੋਈ ਹੈ। ਤੁਸੀਂ ਵੀ ਸਾਡੇ ਨਾਲ ਇਸ ਵਲੌਗ ਦੇ ਨਾਲ ਜੁੜੇ ਰਹੋ ਤੇ ਗੁਰੂ ਘਰ ਦੇ ਦਰਸ਼ਨ ਕਰੋ। ਆਪਾਂ ਵੀ ਅੰਦਰ ਜਾ ਕੇ ਦਰਸ਼ਨ ਕਰਾਂਗੇ। ਆਪਾਂ ਲਾਈਨ 'ਚ ਲੱਗ ਚੁੱਕੇ ਹਾਂ। ਦਰਸ਼ਨ ਕਰਕੇ ਗੁਰੂ ਘਰ ਦੇ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ ਤੇ ਨਾਲ ਹੀ ਤੁਸੀਂ ਵੀ ਵਲੌਗ ਦੇ ਰਾਹੀਂ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹੋ। ਇਹ ਆਪਾਂ ਐਂਟਰ ਕਰ ਚੁੱਕੇ ਹਾਂ ਜੀ ਅੰਦਰ। ਦੇਖੋ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਸੰਗਤ ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਰਧਾ ਭਾਵਨਾ ਨਾਲ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਆਈ ਹੈ।
ਹੁਣ ਆਪਾਂ ਜਾਵਾਂਗੇ ਦੀਵਾਨ ਹਾਲ ਦੇ ਵਿੱਚ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਦੀਵਾਨ ਹਾਲ ਦੇ ਵੀ। ਹਾਂਜੀ, ਇਹ ਹੈ ਜੀ ਦੀਵਾਨ ਹਾਲ। ਇੱਥੇ ਸੰਗਤ ਬੈਠ ਕੇ ਜਿਹੜੀ ਆ ਕਥਾ ਕੀਰਤਨ ਦਾ ਆਨੰਦ ਮਾਣ ਰਹੀ ਹੈ।
ਬਾਬਾ ਦੀਪ ਸਿੰਘ ਜੀ ਦੀ ਸ਼ਖਸੀਅਤ ਦੇ ਕੁਝ ਆਪਾਂ ਕਹਿਣੇ ਤੇ ਵਿਚਾਰਨੇ ਤੇ ਸੁਣਨੇ ਨੇ ਵੀ ਉਹ ਕੌਣ ਨੇ, ਬਾਬਾ ਦੀਪ ਸਿੰਘ ਜੀ ਦੀ ਸ਼ਖਸੀਅਤ ਕੀ ਹੈ।
ਤੁਸੀਂ ਵੀ ਦੇਖ ਸਕਦੇ ਹੋ ਕਿੰਨੀ ਸੰਗਤ ਆਈ ਹੋਈ ਹੈ। ਇਹ ਸਾਰਾ ਦੀਵਾਨ ਹਾਲ ਹੈ ਜੀ।
ਤਾਂ ਉਹ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਗਏ ਨੇ
ਬਾਬਾ ਜੀ ਕਥਾ ਕਰ ਰਹੇ ਨੇ ਤੇ ਸਾਰੀ ਸੰਗਤ ਜਿਹੜੀ ਹੈ ਸ਼ਰਧਾ ਭਾਵਨਾ ਨਾਲ ਕਥਾ ਜਿਹੜੀ ਹੈ ਉਹ ਸਰਵਣ ਕਰ ਰਹੀ ਸੀ।
ਤੇ ਬਾਬਾ ਜੀ ਨੇ ਜਦੋਂ ਉੱਥੇ ਸੰਗਤਾਂ ਵਿੱਚ ਜਾ ਕੇ ਵਿਚਰੇ ਤੇ ਸਾਰਿਆਂ ਤੋਂ ਸੁਣਿਆ ਵੀ ਅੰਮ੍ਰਿਤ ਤਿਆਰ ਕਿਵੇਂ ਹੋਇਆ, ਕਿਉਂਕਿ ਉਦੋਂ ਮੀਡੀਆ ਨਹੀਂ ਸੀ, ਉਦੋਂ ਪਤਾ ਨਹੀਂ ਸੀ ਕਿਵੇਂ, ਜਾ ਕੇ ਸੁਣਿਆ।
ਆਪਾਂ ਵੀ ਕੁਛ ਟਾਈਮ ਦੀਵਾਨ ਹਾਲ ਵਿੱਚ ਬੈਠੇ ਤੇ ਕਥਾ ਕੀਰਤਨ ਦਾ ਆਨੰਦ ਮਾਣਿਆ।
ਜਦੋਂ ਇਹ ਗੱਲਾਂ ਸੁਣੀਆਂ ਵੀ ਪੰਜ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਸੀਸ ਭੇਟ ਕੀਤੇ ਨੇ, ਸੇਵਾ ਕਰ ਰਹੇ, ਗੁਰੂ ਘਰ ਆਉਂਦੇ ਆ, ਆਪਣੀ ਆਪਣੀ ਸ਼ਖਸੀਅਤ ਦੇ ਮੁਤਾਬਕ ਸਾਡੇ ਗੁਰਦਿਆਂ ਹੁੰਦੇ ਨੇ।
ਹੁਣ ਆਪਾਂ ਦੀਵਾਨ ਹਾਲ ਦੇ ਦਰਸ਼ਨ ਕਰਕੇ ਚੱਲੇ ਹਾਂ ਵਾਪਸ। ਇਹ ਹੈ ਜੀ ਬਾਬਾ ਦੀਪ ਸਿੰਘ ਜੀ ਦੀ ਜੋਤ। ਸਾਰੀ ਸੰਗਤ ਜਿਹੜੀ ਹੈ ਇੱਥੇ ਦੇਸੀ ਘਿਓ ਜਿਹੜਾ ਉਹ ਚੜਾਉਂਦੀ ਹੈ ਤੇ ਕਈ ਲੋਕ ਇੱਥੋਂ ਜਿਹੜਾ ਵਾ ਜੋਤ ਜਿਹੜੀ ਉਹ ਆਪਣੇ ਘਰ ਵੀ ਲੈ ਕੇ ਜਾਂਦੇ ਨੇ। ਹਾਂਜੀ, ਇਹ ਬਾਹਰ ਦਾ ਵਿਊ ਹੈ ਜੀ। ਇਹ ਹੈਗੇ ਗੁਰਦੁਆਰਾ ਸਾਹਿਬ ਦੀ ਫਰੰਟ ਸਾਈਡ। ਜਿਹੜਾ ਪਹਿਲਾਂ ਆਪਾਂ ਐਂਟਰੀ 'ਚ ਗੇਟ ਵੇਖਿਆ ਸੀਗਾ ਉਹ ਬੈਕ ਸਾਈਡ ਹੈ, ਇਹ ਫਰੰਟ ਸਾਈਡ ਹੈ। ਤੇ ਹੁਣ ਆਪਾਂ ਚੱਲੇ ਹਾਂ ਘਰ ਵਾਪਸ। ਉਮੀਦ ਕਰਦੇ ਹਾਂ ਤੁਹਾਨੂੰ ਵੀ ਦਰਸ਼ਨ ਕਰਕੇ ਜਿਹੜਾ ਵਾ ਵਧੀਆ ਲੱਗਾ ਹੋਵੇਗਾ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹੋਣਗੀਆਂ ਤੁਸੀਂ ਵੀ। ਤੇ ਇਹ ਤੁਸੀਂ ਦੇਖ ਸਕਦੇ ਹੋ ਇੱਕ ਨਿਹੰਗ ਸਿੰਘ ਬਾਜ ਲੈ ਕੇ ਆਏ ਸੀ ਤੇ ਫਿਰ ਆਪਾਂ ਵੀ ਉਹਨਾਂ ਦੀ ਵੀਡੀਓ ਬਣਾਈ। ਸਾਰੇ ਜਣੇ ਬਾਜ ਨਾਲ ਫੋਟੋਆਂ ਖਿਚਾ ਰਹੇ ਸੀ।
ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਹੋਵੇਗਾ ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਇਦਾਂ ਹੀ ਪਿਆਰ ਦਿੰਦੇ ਰਹੋ। ਧੰਨਵਾਦ ਜੀ।